ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਭਾਈ ਬਿਧੀ ਚੰਦ ਜੀ, ਜਿਨ੍ਹਾਂ ਦਾ ਜੀਵਨ ਤਿਆਗ ਦਿਹਾੜਾ ਹੈ ਅੱਜ, 1579 ਦਾ ਜਨਮ ਹੈ, 1638 ਨੂੰ ਆਪ ਸਰੀਰ ਤਿਆਗਦੇ ਹਨ। ਭਾਈ ਬਿਧੀ ਚੰਦ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਕ ਅਦੁੱਤੀ ਯੋਧਾ, ਨਿਸ਼ਕਾਮ ਪ੍ਰਚਾਰਕ ਸੀ। ਉਹਨਾਂ ਦਾ ਜਨਮ ਆਪਣੇ ਨਾਨਕੇ ਪਿੰਡ ਸਰਹਾਲੀ, ਜ਼ਿਲ੍ਹਾ ਅੰਮ੍ਰਿਤਸਰ ਵਿੱਚ 1579, 13 ਵਿਸਾਖ 1638 ਬਿਕਰਮੀ ਨੂੰ ਹੋਇਆ। ਉਹਨਾਂ ਦਾ ਦਾਦਾ ਭਿੱਖੀ, ਪਿਤਾ ਵਸਨ, ਸੁਰ ਸਿੰਘ ਪਿੰਡ ਜ਼ਿਲ੍ਹਾ ਅੰਮ੍ਰਿਤਸਰ ਦੇ ਵਸਨੀਕ ਸਨ। ਜਾਤ ਦੇ ਛੀਨੇ ਜੱਟ ਸਨ। ਭਾਈ ਬਿਧੀ ਚੰਦ ਜੀ ਇੱਕ ਚੰਗਾ ਕਦਾਵਰ ਸੂਰਬੀਰ ਵਿਅਕਤੀ ਸੀ। ਧਾੜਵੀਆਂ ਦੀ ਸੰਗਤ ਕਰਕੇ ਇਸਨੇ ਚੋਰੀਆਂ ਕਰਨੀਆਂ ਜਾਂ ਡਾਕੇ ਮਾਰਨੇ ਆਪਣੇ ਜੀਵਨ ਦਾ ਸ਼ੁਗਲ ਬਣਾਇਆ ਹੋਇਆ ਸੀ। ਇੱਕ ਵਾਰ ਪਿਆਰਿਓ, ਮਾਲਵੇ ਦੇ ਨਗਰਾਂ ਦੇ ਵਿੱਚੋਂ ਚੋਰੀ ਕਰਕੇ ਮੱਝਾਂ ਲੈ ਆਇਆ ਔਰ ਜਿਸ ਵੇਲੇ ਮੱਝਾਂ ਖੋਲ੍ਹੀਆਂ, ਵਾਰ ਵੀ ਥੋੜ੍ਹੇ ਸਮੇਂ ਤੋਂ ਪਿੱਛੇ ਚੱਲ ਪਈ। ਉਹਨਾਂ ਜ਼ਮਾਨਿਆਂ ਦੇ ਵਿੱਚ ਪੈਦਲ ਹੀ ਚੱਲ ਕੇ ਚੋਰਾਂ ਦੀ ਪੈੜ ਨੱਪਦੇ ਸੀ। ਸੋ ਚੱਲਦੇ ਚੱਲਦੇ ਭਾਈ ਬਿਧੀ ਚੰਦ ਜੀ ਚੋਹਲੇ ਨਗਰ ਦੇ ਵਿੱਚ ਬਾਬੇ ਅਦਲੀ ਦੇ ਡੇਰੇ ਦੇ ਵਿੱਚ ਆ ਗਏ। ਨਾਲ ਇੱਕ ਬੜਾ ਵੱਡਾ ਛੱਪੜ ਸੀ। ਮੱਝਾਂ ਨੂੰ ਛੱਪੜ ਦੇ ਵਿੱਚ ਬਿਠਾਇਆ। ਸੂਹ ਮਿਲੀ ਕਿ ਚੋਰਾਂ ਦੀ ਪੈੜ ਨੱਪਦੇ ਹੋਏ ਮੱਝਾਂ ਦੇ ਮਾਲਕ ਆ ਰਹੇ ਨੇ। ਆ ਕੇ ਬਾਬੇ ਅਦਲੀ ਦੇ ਅੱਗੇ ਫਰਿਆਦ ਕੀਤੀ ਕਿ ਮਹਾਰਾਜ ਸੱਚੇ ਪਾਤਸ਼ਾਹ ਜੀਓ, ਸੰਤ ਮਹਾਂਪੁਰਸ਼ੋ, ਮੈਂ ਗਲਤੀ ਬੜੀ ਵੱਡੀ ਕੀਤੀ ਹੈ। ਮੈਂ ਮੱਝਾਂ ਚੋਰੀ ਕਰਕੇ ਲਿਆਇਆ ਹਾਂ ਔਰ ਮੱਝਾਂ ਚੋਰੀ ਕਰਕੇ ਅੱਗੇ ਲਿਜਾਣੀਆਂ ਨੇ। ਆਪ ਜੀ ਦੇ ਕੋਲ ਸੱਚ ਬੋਲਿਆ, ਮਗਰ ਵਾਰ ਆਉਂਦੀ ਹੈ, ਕਿਰਪਾ ਕਰਕੇ ਮੈਨੂੰ ਉਹਨਾਂ ਤੋਂ ਬਚਾਓ। ਮੈਂ ਅੱਗੇ ਤੋਂ ਚੋਰੀਆਂ ਨਹੀਂ ਕਰਾਂਗਾ ਔਰ ਹੁਣ ਜਿਹੜਾ ਸਮਾਂ ਹੈ ਮੈਨੂੰ ਕਿਸੇ ਤਰੀਕੇ ਵੀ ਬਚਾਓ। ਹੁਣ ਭਾਈ ਅਦਲੀ ਨੇ ਇੱਕ ਮਾਲਾ ਪਕੜਾ ਕੇ ਉਸ ਨੂੰ ਆਪਣੀ ਝੌਂਪੜੀ ਦੇ ਸਾਹਮਣੇ ਬਿਠਾ ਦਿੱਤਾ ਔਰ ਨਾਲ ਹੀ ਕਿਹਾ ਕਿ ਤੂੰ ਰਾਮ ਨਾਮ ਵਾਹਿਗੁਰੂ ਸਿਮਰਨ ਸ਼ੁਰੂ ਕਰ ਔਰ ਮਾਲਾ ਫੇਰੀ ਜਾ, ਤੇਰੀ ਕੋਈ ਵਾ ਵੱਲੇ ਨਹੀਂ ਵੇਖੇਗਾ। ਇੰਨੇ ਚਿਰ ਨੂੰ ਪਿਆਰਿਓ, ਜਿਹੜੀ ਵਾਰ ਸੀ, ਮੱਝਾਂ ਵੇਖਦੀ ਵੇਖਦੀ ਆਈ। ਆ ਕੇ ਉਹਨਾਂ ਨੇ ਬਾਬੇ ਅਦਲੀ ਨੂੰ ਪੁੱਛਿਆ ਕਿ ਇੱਥੇ ਕੋਈ ਚੋਰ ਤਾਂ ਨਹੀਂ ਆਇਆ ਮੱਝਾਂ ਲੈ ਕੇ? ਕਹਿੰਦਾ ਜੀ ਆਇਆ ਹੈ। ਕਹਿੰਦੀ ਕਿੱਥੇ ਹੈ? ਕਹਿੰਦਾ ਉਹ ਸਾਹਮਣੇ ਬੈਠਾ।
ਹੁਣ ਜਦੋਂ ਇੰਨੀ ਗੱਲ ਉਹਨਾਂ ਨੇ ਸੁਣੀ ਤੇ ਮਨ ਦੇ ਵਿੱਚ ਹੱਸਣ ਲੱਗੇ ਕਿ ਸਾਨੂੰ ਬਾਬਾ ਮਜ਼ਾਕ ਕਰਦਾ ਪਿਆ ਹੈ। ਜਦੋਂ ਉਹਨਾਂ ਨੇ ਪਿਆਰਿਓ ਛੱਪੜ ਦੇ ਵਿੱਚ ਜਾ ਕੇ ਮੱਝਾਂ ਵੱਲੇ ਝਾਤੀ ਮਾਰੀ, ਉਹ ਮੱਝਾਂ ਉਹਨਾਂ ਨੂੰ ਆਪਦੀਆਂ ਲੱਗੀਆਂ ਹੀ ਨਹੀਂ ਤੇ ਆ ਕੇ ਬਾਬੇ ਤੋਂ ਮਾਫ਼ੀ ਮੰਗ ਕੇ ਵਾਪਸ ਚਲੇ ਗਏ। ਔਰ ਜਦੋਂ ਆਣ ਕੇ ਬਾਬੇ ਬਿਧੀ ਚੰਦ ਨੂੰ ਵੇਖਿਆ ਤੇ ਇੱਕ ਵੇਰ ਉਹਨਾਂ ਦਾ ਵੀ ਹਿਰਦਾ ਡੋਲਿਆ, ਰੰਗ ਬਦਲਿਆ। ਪਰ ਜਦੋਂ ਵਾਪਸ ਮੁੜ ਗਏ, ਬਾਬੇ ਅਦਲੀ ਦੇ ਕੋਲ ਮੱਥਾ ਟੇਕਿਆ, ਫਰਿਆਦ ਕੀਤੀ ਔਰ ਬਾਬੇ ਅਦਲੀ ਨੇ ਕਿਹਾ, ਅੱਜ ਤੋਂ ਇਹ ਕੰਮ ਛੱਡ ਦੇ ਤੇ ਮੈਂ ਤੈਨੂੰ ਗੁਰੂ ਸਾਹਿਬ ਦੇ ਨਾਲ ਮਿਲਾਉਣਾ ਹਾਂ। ਸੋ ਗੁਰੂ ਸਵਾਰਿਓ, ਇਹ ਚੋਹਲਾ ਪਿੰਡ ਦਾ ਨਿਵਾਸੀ ਭਾਈ ਅਦਲੀ ਇਸ ਨੂੰ ਗੁਰੂ ਅਰਜਨ ਦੇਵ ਜੀ ਦੀ ਸ਼ਰਨ ਵਿੱਚ ਲੈ ਆਇਆ। ਗੁਰੂ ਜੀ ਤੋਂ ਪਿਛਲੇ ਕਰਮਾਂ ਦੀਆਂ ਭੁੱਲਾਂ ਬਖਸ਼ਾਉਂਦਿਆਂ ਹੋਇਆਂ ਉਹਨਾਂ ਦੇ ਕੋਲ ਰਹਿ ਕੇ ਸੇਵਾ ਕਰਨ ਲੱਗਿਆ। ਜਦੋਂ ਗੁਰੂ ਜੀ ਲਾਹੌਰ ਗਏ, ਉਹਨਾਂ ਦੇ ਨਾਲ ਚਲਿਆ ਗਿਆ, ਸਿੱਖਾਂ ਵਿੱਚ ਇਹ ਵੀ ਸ਼ਾਮਲ ਹੋ ਗਿਆ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਇਸ ਨੇ ਮਾਝੇ ਦੇ ਪਿੰਡਾਂ ਵਿੱਚ ਫਿਰ ਫਿਰ ਕੇ ਸਿੱਖਾਂ ਦਾ ਉਤਸ਼ਾਹ ਵਧਾਇਆ। ਗੁਰੂ ਘਰ ਵਿੱਚ ਲੰਗਰ ਦੀ ਸੇਵਾ ਕਰਨੀ, ਗੁਰੂ ਘਰ ਦੀ ਹਜ਼ੂਰੀ ਵਾਸਤੇ ਤਤਪਰ ਰਹਿਣਾ, ਸਿੱਖਾਂ ਨੂੰ ਸ਼ਸਤਰ ਚਲਾਉਣ ਵਿੱਚ ਨਿਪੁੰਨ ਕਰਨਾ ਇਸ ਦੇ ਪ੍ਰਮੁੱਖ ਰੁਝੇਵੇਂ ਸਨ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖਾਂ ਨੂੰ ਜਥੇਬੰਦ ਹੋਣ ਲਈ ਆਦੇਸ਼ ਦਿੱਤਾ, ਜਵਾਨੀ ਦੀ ਮੰਗ ਕੀਤੀ, ਤਾਂ ਇਹ 52 ਨੌਜਵਾਨਾਂ ਅਤੇ ਦੋ ਢਾਡੀਆਂ ਭਾਈ ਅਬਦੁੱਲਾ ਤੇ ਭਾਈ ਨੱਥਾ ਨੂੰ ਨਾਲ ਲੈ ਕੇ ਅੰਮ੍ਰਿਤਸਰ ਪਹੁੰਚਿਆ। ਜਾਨਾਂ ਵਾਰਨ ਵਾਲੇ ਸਿੱਖਾਂ ਦੀ ਜਦੋਂ ਗਿਣਤੀ ਬਹੁਤ ਵੱਧ ਗਈ, ਪੰਜ ਜਥੇ ਬਣਾਉਣ ਦੀ ਵਿਉਂਤ ਸਾਧੀ ਗਈ। ਉਹਨਾਂ ਵਿੱਚੋਂ ਪੰਜਾਂ ਜਥਿਆਂ ਵਿੱਚੋਂ ਇੱਕ ਦਾ ਜਥੇਦਾਰ ਭਾਈ ਬਿਧੀ ਚੰਦ ਨੂੰ ਥਾਪਿਆ ਗਿਆ। ਇਹ ਜਥੇ ਦੀ ਜ਼ਿੰਮੇਵਾਰੀ ਸੀ ਵੈਰੀਆਂ ਨੂੰ ਗਰੀਲਾ ਜੰਗ ਰਾਹੀਂ ਹਰਾਉਣਾ। ਭਾਈ ਬਿਧੀ ਚੰਦ ਨੇ ਗੁਰੂ ਹਰਗੋਬਿੰਦ ਸਾਹਿਬ ਦੁਆਰਾ ਲੜੀਆਂ ਸਾਰੀਆਂ ਜੰਗਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ, ਆਪਣੀ ਬਹਾਦਰੀ ਦੀ ਛਾਪ ਛੱਡੀ। ਭਾਈ ਬਿਧੀ ਚੰਦ ਦੇ ਜੀਵਨ ਨਾਲ ਸੰਬੰਧਿਤ ਇੱਕ ਘਟਨਾ ਵਿਸ਼ੇਸ਼ ਉਲੇਖਯੋਗ ਹੈ। ਸਿੱਖ ਇਤਿਹਾਸ ਅਨੁਸਾਰ ਇੱਕ ਵਾਰ ਇੱਕ ਕਾਬਲੀ ਸਿੱਖ ਭਾਈ ਕਰੋੜੀ ਮੱਲ ਗੁਰੂ ਜੀ ਨੂੰ ਭੇਟ ਕਰਨ ਵਾਸਤੇ ਦੋ ਸੁੰਦਰ ਘੋੜੇ ਲਿਆ ਰਿਹਾ ਸੀ, ਜਿਨ੍ਹਾਂ ਨੂੰ ਲਾਹੌਰ ਵਿਖੇ ਮੁਗਲ ਹਾਕਮ ਇਨਾਇਤੁੱਲਾ ਨੇ ਖੋਹ ਲਿਆ। ਭਾਈ ਕਰੋੜੀ ਮੱਲ ਨਾਲ ਆਏ ਹੋਰ ਸਿੱਖਾਂ ਨੇ ਇਹ ਗੱਲ ਗੁਰੂ ਜੀ ਨੂੰ ਦੱਸੀ। ਗੁਰੂ ਜੀ ਨੇ ਲਾਹੌਰੋਂ ਘੋੜੇ ਲਿਆਉਣ ਦੀ ਜ਼ਿੰਮੇਵਾਰੀ ਭਾਈ ਬਿਧੀ ਚੰਦ ਨੂੰ ਸੌਂਪੀ। ਭਾਈ ਬਿਧੀ ਚੰਦ ਨੇ ਇੱਕ ਵਾਰ ਘਾਈ ਦਾ ਰੂਪ ਧਾਰ ਕੇ, ਦੂਜੀ ਵਾਰ ਨਜੂਮੀਆਂ ਬਣ ਕੇ ਦੋਵੇਂ ਘੋੜੇ ਲਾਹੌਰ ਦੇ ਕਿਲ੍ਹੇ ਵਿੱਚੋਂ ਖਿਸਕਾ ਲਿਆਂਦੇ, ਗੁਰੂ ਜੀ ਦੇ ਸਨਮੁਖ ਪੇਸ਼ ਕਰ ਦਿੱਤੇ। ਗੁਰੂ ਜੀ ਪ੍ਰਸੰਨ ਹੋ ਕੇ ਕਿਹਾ, ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ, ਪ੍ਰੇਮ ਭਗਤ ਲੀਨਾ, ਕਦੇ ਕਮੀ ਨਾ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮੁਗਲ ਸੈਨਾ ਨਾਲ ਲੜੀ ਗਈ ਤੀਜੀ ਲੜਾਈ ਦਾ ਮੂਲ ਕਾਰਨ ਇਹ ਘੋੜੇ ਹੀ ਸਨ। ਤੇ ਜਦੋਂ ਘੋੜੇ ਲੈਣ ਜਾਂਦਾ ਹੈ ਤਾਂ ਜੀਵਨ ਦੇ ਘਰ ਰਿਹਾ, ਔਰ ਭਾਈ ਜੀਵਨ ਗੁਰੂ ਸਾਹਿਬ ਦਾ ਬੜਾ ਪਿਆਰਾ ਸਿੱਖ ਸੀ। ਰੰਬੀ, ਦਾਤਰੀ, ਪੱਲੀ ਉਹਦੇ ਕੋਲੋਂ ਲਈ ਔਰ ਵਧੀਆ ਘਾਹ ਵੱਢ ਕੇ ਲੈ ਕੇ, ਵਧੀਆ ਤਿੜਾਂ ਵਾਲਾ ਘਾਹ, ਕਿਲ੍ਹੇ ਦੇ ਬਾਹਰ ਜਾ ਕੇ ਬੈਠ ਗਿਆ, ਜਿੱਥੇ ਕਿ ਅਨਾਇਤੁੱਲਾ ਦਰੋਗਾ ਉੱਥੇ ਵੇਖ ਕੇ ਘਾਹ ਸੋਹਣਾ ਹੈ, ਰੇਟ ਵੀ ਘੱਟ ਦੱਸਿਆ, ਨਾਲ ਹੀ ਲੈ ਗਿਆ। ਲਿਜਾ ਕੇ ਜਦੋਂ ਘੋੜਿਆਂ ਨੂੰ ਘਾਹ ਪਾਇਆ, ਪਿਆਰ ਨਾਲ ਥਪਕੀ ਦਿੱਤੀ, ਖਰਖਰਾ ਫੇਰਿਆ, ਘੋੜੇ ਵੇਖ ਕੇ ਖੁਸ਼ ਹੋ ਗਏ। ਘੋੜੇ ਜਦੋਂ ਘਾਹ ਖਾਣ ਲੱਗ ਪਏ, ਨਹੀਂ ਤੇ ਘਾਹ ਖਾਂਦੇ ਹੀ ਨਹੀਂ ਸੀ। ਤੇ ਪਿਆਰਿਓ, ਉਸ ਅਨਾਇਤੁੱਲਾ ਨੇ ਪੱਕੇ ਤੌਰ 'ਤੇ ਇਹਨਾਂ ਨੂੰ ਰੱਖ ਲਿਆ ਔਰ ਰੋਜ਼ਾਨਾ ਪੰਡ ਘਾਹ ਦੀ ਲਿਆਉਣੀ, ਵਿੱਚ ਪੱਥਰ ਬੰਨ੍ਹ ਕੇ ਲਿਆਉਣਾ, ਰੋਜ਼ਾਨਾ ਇੱਕ ਪੱਥਰ ਉਹ ਨਦੀ ਦੇ ਵਿੱਚ ਸੁੱਟ ਦੇਣਾ ਔਰ ਖੜੱਕਾ ਹੋਣਾ। ਲੋਕ ਉਹਨਾਂ ਨੇ, ਪਹਿਰੇਦਾਰਾਂ ਨੇ ਵੇਖਣਾ, ਲੇਕਿਨ ਅਵੇਸਲੇ ਹੋ ਜਾਣਾ। ਸਹਿਜੇ ਸਹਿਜੇ ਕੰਮ ਚੱਲਦਾ ਰਿਹਾ। ਪਹਿਲੀ ਤਨਖਾਹ ਮਿਲੀ, ਉਹਦੇ ਵਿੱਚੋਂ ਪੀਪਾ ਸ਼ਰਾਬ ਦਾ ਲਿਆ ਕੇ ਸਾਰੇ ਸਿਪਾਹੀਆਂ ਨੂੰ ਅੱਧ ਮਰੇ ਕਰਕੇ ਉਹਨਾਂ ਨੂੰ ਹਵਾਲਾਤ ਦੇ ਵਿੱਚ ਬੰਦ ਕਰ ਦਿੱਤਾ। ਇੱਕ ਘੋੜੇ ਨੂੰ ਛਾਲ ਮਰਵਾ ਕੇ ਉਹ ਬਿਧੀ ਚੰਦ ਉੱਥੋਂ ਲੈ ਕੇ ਗੁਰੂ ਸਾਹਿਬ ਦੇ ਕੋਲ ਆਇਆ। ਹੁਣ ਘੋੜਾ ਗੁਰੂ ਸਾਹਿਬ ਦੇ ਕੋਲ ਛੱਡ ਕੇ ਜਦੋਂ ਦੂਸਰੇ ਘੋੜੇ ਨਾਲੋਂ ਘੋੜਾ ਵਿਸਰ ਗਿਆ ਤੇ ਪਿਆਰਿਓ, ਇਹ ਘੋੜਾ ਜਿਹੜਾ ਸੀ ਢਿੱਲਾ ਮੱਠਾ ਰਹਿਣ ਲੱਗਾ। ਗੁਰੂ ਸਾਹਿਬ ਨੇ ਫਿਰ ਹੁਕਮ ਲਾਇਆ, ਬਿਧੀ ਚੰਦ, ਹੁਣ ਦੂਜਾ ਘੋੜਾ ਵੀ ਲੈ ਕੇ ਆਓ। ਦੂਸਰਾ ਘੋੜਾ ਲੈਣ ਵਾਸਤੇ ਨਜੂਮੀ ਦਾ ਭੇਸ ਧਾਰਿਆ, ਜਾ ਕੇ ਉਸੇ ਤਰ੍ਹਾਂ ਮਿਲਿਆ ਕਿਲ੍ਹੇ ਦੇ ਕੋਲ। ਕਹਿੰਦਾ, ਮੈਂ ਖੋਜ ਖਬਰ ਸਾਰੀ ਕੱਢ ਸਕਦਾ, ਮੈਨੂੰ ਪਤਾ ਤੁਹਾਡਾ ਘੋੜਾ ਕਿੱਥੇ ਗਿਆ ਹੈ, ਮੈਂ ਨਜੂਮੀ ਹਾਂ, ਮੈਂ ਤੁਹਾਨੂੰ ਸਾਰਾ ਹਾਲ ਦੱਸ ਦੇਵਾਂਗਾ। ਉਹਨੇ ਕੁਝ ਕੁਝ ਗੱਲਾਂ ਜਿਹੜੀਆਂ ਸੀ ਉਹ ਸੱਚੀਆਂ ਦੱਸੀਆਂ। ਐਦਾਂ ਤੁਸੀਂ ਇੱਕ ਬੰਦਾ ਰੱਖਿਆ, ਐਦਾਂ ਦੇ ਉਹ ਕੰਮ ਕਰਦਾ ਸੀ, ਐਦਾਂ ਘੋੜੇ ਘਾਹ ਉਹਦਾ ਖਾਂਦੇ ਸੀ। ਸਾਰੀ ਗੱਲਬਾਤ ਜਦੋਂ ਦੱਸੀ, ਉਹਨਾਂ ਨੇ ਸੱਚ ਮੰਨ ਲਿਆ। ਤੇ ਫਿਰ ਉਸ ਨਜੂਮੀ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜਾ ਦੂਸਰਾ ਘੋੜਾ ਹੈ ਉਹਨੂੰ ਲੈ ਕੇ ਆਓ, ਮੈਂ ਉਹਦੇ 'ਤੇ ਬੈਠ ਕੇ ਤੇ ਵੇਖ ਕੇ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਕਿਵੇਂ ਉਹ ਘੋੜਾ ਗਾਇਬ ਹੋਇਆ। ਤੇ ਉਹ ਘੋੜਾ ਜਦੋਂ ਪਿਆਰਿਓ ਕਾਠੀ ਪਾ ਕੇ ਲਿਆਂਦਾ ਗਿਆ। ਘੋੜੇ ਨੇ ਭਾਈ ਬਿਧੀ ਚੰਦ ਨੂੰ ਸਿਆਣ ਲਿਆ ਔਰ ਉੱਪਰ ਸਵਾਰ ਹੋ ਕੇ ਜਦੋਂ ਥੋੜ੍ਹਾ ਜਿਹਾ ਦੂਰ ਗਿਆ ਤੇ ਕਹਿਣ ਲੱਗਾ ਕਿ ਭੁਲੇਖੇ ਕਿਸੇ 'ਚ ਨਾ ਰਿਹੋ ਜੇ, ਮੈਂ ਕੋਈ ਨਜੂਮੀ ਨਹੀਂ, ਮੈਂ ਗੁਰੂ ਦਾ ਲਾਲ ਬਿਧੀ ਚੰਦ ਹਾਂ। ਪਹਿਲਾ ਘੋੜਾ ਵੀ ਮੈਂ ਲੈ ਕੇ ਗਿਆ ਜੇ ਤੇ ਦੂਜਾ ਘੋੜਾ ਜਿਹੜਾ ਹੈ ਉਹ ਵੀ ਮੈਂ ਲੈ ਕੇ ਚੱਲਿਆ ਹਾਂ। ਮਿਲਣਾ ਜੇ ਤੇ ਜਦੋਂ ਮਰਜ਼ੀ ਸਾਡੇ ਨਾਲ ਆਣ ਕੇ ਡਰੋਲੀ ਮਿਲ ਲਿਓ। ਪਿਆਰਿਓ, ਉਸ ਵਕਤ ਜਦੋਂ ਇਹ ਘੋੜਾ ਲੈ ਆਇਆ ਤੇ ਤੀਜੀ ਲੜਾਈ ਦਾ ਮੂਲ ਕਾਰਨ ਵੀ ਇਹ ਘੋੜੇ ਹੀ ਬਣੇ ਸਨ। ਜਦੋਂ ਬਿਧੀ ਚੰਦ ਗੁਰੂ ਜੀ ਦੀ ਸੇਵਾ ਵਿੱਚ ਕੀਰਤਪੁਰ ਰਹਿੰਦਾ ਸੀ, ਉੱਥੇ ਸਾਈਂ ਬੁੱਢਣ ਸ਼ਾਹ ਦੇ ਦਿਓ ਨਗਰ ਉੱਤਰ ਪ੍ਰਦੇਸ਼ ਤੋਂ ਆਏ ਇੱਕ ਚੇਲੇ ਸੁੰਦਰ ਸ਼ਾਹ ਨਾਲ ਇਸ ਦਾ ਬਹੁਤ ਨਿੱਘਾ ਸੰਪਰਕ ਹੋ ਗਿਆ। ਦੋਵਾਂ ਇਕੱਠਿਆਂ ਹੀ ਇਸ ਸੰਸਾਰ ਨੂੰ ਤਿਆਗਣ ਦਾ ਫੈਸਲਾ ਕੀਤਾ। ਸੁੰਦਰ ਸ਼ਾਹ ਦੇ ਦਿਓ ਨਗਰ ਨੂੰ ਪਰਤ ਜਾਣ ਤੋਂ ਬਾਅਦ ਜਦੋਂ ਭਾਈ ਬਿਧੀ ਚੰਦ ਨੂੰ ਆਪਣਾ ਅੰਤਕਾਲ ਨੇੜੇ ਪ੍ਰਤੀਤ ਹੋਇਆ, ਤੁਰੰਤ ਗੁਰੂ ਜੀ ਤੋਂ ਆਗਿਆ ਲੈ ਕੇ ਦਿਓ ਨਗਰ ਚਲਾ ਗਿਆ। 3 ਦਿਨ ਦੋਵੇਂ ਇਕੱਠੇ ਰਹੇ। ਧਰਮ ਪ੍ਰਚਾਰ ਕਰਦਿਆਂ ਹੋਇਆਂ 15 ਅਗਸਤ 1638 ਈਸਵੀ ਨੂੰ ਇਕੱਠਿਆਂ ਨੇ ਸਰੀਰ ਨੂੰ ਤਿਆਗ ਕੇ, ਪੰਜ ਭੂਤਕ ਸਰੀਰ ਤਿਆਗ ਕੇ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ। ਇਹ ਸੀ ਭਾਈ ਬਿਧੀ ਚੰਦ ਦਾ ਇਤਿਹਾਸ, ਉਹਨਾਂ ਦੇ ਸਰੀਰ ਤਿਆਗਣ ਦਾ, ਇਸ ਦੁਨੀਆ ਤੋਂ ਜਾਣ ਦਾ। ਪਿਆਰਿਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ। ਇਸ ਤੋਂ ਪਹਿਲਾਂ ਆਪ ਜੀ ਨੂੰ ਇਹ ਵੀ ਦੱਸ ਦੇਵਾਂ ਕਿ ਨੱਥਾ ਅਬਦੁੱਲਾ ਜਿਹੜੇ ਢਾਡੀ ਸਨ, ਉਹਨਾਂ ਦਾ ਇਤਿਹਾਸ ਵੀ ਆਪ ਜੀ ਦੇ ਨਾਲ ਸਾਂਝਾ ਕਰਾਂਗੇ, ਉਸ ਦੀ ਬਾਬਤ ਵੀ ਆਪ ਦੇ ਨਾਲ ਸਾਂਝ ਪਾਵਾਂਗੇ, ਜਿਨ੍ਹਾਂ ਨੂੰ ਭਾਈ ਬਿਧੀ ਚੰਦ ਜੀ ਗੁਰੂ ਸਾਹਿਬ ਜੀ ਦੇ ਕੋਲ ਲੈ ਕੇ ਹਾਜ਼ਰ ਹੋਏ ਸਨ। ਸੋ ਆਓ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ। ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋ। ਆਪ ਜੀ ਦਾ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਹੋਵੇਗਾ। ਵੱਧ ਤੋਂ ਵੱਧ ਇਤਿਹਾਸ ਆਪ ਜੀ ਨਾਲ ਸਾਂਝੇ ਕੀਤੇ ਜਾਣਗੇ। ਇਸ ਤੋਂ ਬਾਅਦ ਆਪ ਜੀ ਦੇ ਨਾਲ ਭਾਈ ਗੁਰਦਾਸ ਜੀ ਦੀਆਂ ਵਾਰਾਂ ਬਾਬਤ ਵੀ ਜਾਣਕਾਰੀ ਸਾਂਝੀ ਕਰਾਂਗੇ। ਸੋ ਆਓ ਇੱਥੇ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।